ਅਨਯੋਗ ਡੀਜੀਪੀ ਪੰਜਾਬ ਡੀਆਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ ਜਦੋਂ ਪਾਕਿਸਤਾਨੀ ਆਈਐਸਏ ਦਾ ਇੱਕ ਵੱਡਾ دہشتਗਰਦਾਨਾ ਮਨਸੂਬ ਬਟਾਲਾ ਪੁਲਿਸ ਨੇ ناکਾਮ ਕਰਤਾ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹੈ ਇਹ ਬੇਸਿਕਲੀ 2 ਦਿਨ ਪਹਿਲਾ ਸਾਨੂੰ ਪੁਲਿਸ ਸਟੇਸ਼ਨ सदर ਦੇ ਅਦੀਨ ਪੈਂਦਾ ਪਿੰਡ ਬਲਪੁਰਾ ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਬਰਾਮਦ ਹੋਇਆ ਸੀਗਾ ਤਾਂ ਉਹਦੇ ਵਿੱਚ 4 HRG ਗ੍ਰੇਨੇਡਸ ਬੇਸਿਕਲੀ ਬਰਾਮਦ ਹੋਏ ਸੀਗੇ ਇਹਨਾਂ ਨੂੰ ਅਸੀਂ RG ਇਸ ਗ੍ਰੇਨੇਡਸ ਵੀ ਕਹਿੰਦੇ ਆ ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ originally but ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ ਇਸ ਤੋਂ ਇਲਾਵਾ ਅਪਾਰਟ ਫਰਮ 4 ਗ੍ਰੇਨੇਡਸ ਵੀ ਹੈਵ ਆਲਸੋ ਰਿਕਵਰਡ ਵਨ ਆਈਡੀ ਇਹ ਇੱਕ ਬਲੈਕ ਮੈਟੈਲਿਕ ਬਾਕਸ ਦੇ ਵਿੱਚ ਸੀਗੀ ਤਾਂ ਜਦੋਂ ਬੌਮ ਡਿਸਪੋਜ਼ਲ ਸਕਵਾਡ ਨੇ ਇਹਦਾ ਮੌਈਨਾ ਕਰ ਲਿਆ ਤਾਂ ਆਰ ਡੀ ਐਕਸ ਵਾਸ ਫਾਊਂਡ ਫਰਮ ਦਿਸ ਸੋ ਇਟ ਵਾਸ ਬੇਸਿਕਲੀ ਆਰ ਡੀ ਐਕਸ ਬੇਸਡ ਆਈਡੀ ਇਸ ਤੋਂ ਇਲਾਵਾ ਸਮ ਕਮਿਊਨੀਕੇਸ਼ਨ ਡਿਵਾਈਸਸ ਵੇਰ ਫਾਊਂਡ ਇੱਕ ਬੋਫੈਂਗ ਟਰਾਂਸ ਰਿਸੀਵਰ ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ ਵਾਕੀ ਟਾਕੀ ਫਰਮ ਦਾ ਸਪੌਟ ਐਂਡ ਕੁਝ ਡੀ ਸ਼ੇਪਡ ਹੈੱਡਫੋਨਸ ਜਿਹੜਾ ਉਹਦੋਂ ਇਸਤੇਮਾਲ ਹੁੰਦਾ ਹੈ ਸੋ ਆਫਟਰ ਦਾ ਰਿਕਵਰੀ ਇੱਕ ਐਫ ਆਰ ਨੰਬਰ 129 ਡੇਟਡ 21 8 ਵਾਸ ਰਜਿਸਟਰਡ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਐਕਸਪਲੋਸਿਵਸ ਐਕਟ ਐਟ ਪੁਲਿਸ ਸਟੇਸ਼ਨ ਸਦਰ ਤਾਂ ਜਦੋਂ ਫਿਰ ਅੱਗੇ ਤਫ਼ਤੀਸ਼ ਤੋਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ دہشت گردਾਨਾ ਇੱਕ ਛੜਯੰਤਰ ਹੈ ਤਾਂ ਇਹਦੇ ਵਿੱਚ ਜਿਹੜਾ ਯੂਪੀਏ ਐਕਟ ਹੈ ਉਹਦੇ ਸੈਕਸ਼ਨਸ ਇਹਦੇ ਵਿੱਚ ਅਸੀਂ ਇਨਵੋਕ ਕਰਤੇ ਆਫਟਰ ਦਾ ਰਿਕਵਰੀ ਇਹਦੇ ਵਿੱਚ ਸਾਡੀ ਟੀਮਸ ਵਿਚ ਵੇਰ ਸੁਪਰਵਾਈਜ਼ਡ ਬਾਈ ਐਸਪੀ ਡੀ ਬਟਾਲਾ ਐਂਡ ਜਿਹੜੀ ਫਤੇਗੜ ਚੂੜੀਆਂ ਸਬਡਿਵੀਜ਼ਨ ਦੀ ਟੀਮ ਹੈ ਜਿਹੜੇ ਡੀਐਸਪੀ ਸਾਹਿਬ ਹੈਗੇ ਨੇ ਐਸਐਚਓ ਸੁਰਿੰਦਰਪਾਲ ਜੀ ਤਾਂ ਇਹ ਉਤੇ ਕੰਮ ਕਰਨ ਲੱਗ ਪਏ ਇਵੈਂਚੁਅਲੀ ਇਟ ਵਾਸ ਡਿਸਕਵਰਡ ਕਿ ਇਹ ਜਿਹੜੀ ਕੰਸਾਈਨਮੈਂਟ ਹੈ ਇਟ ਵਾਸ ਪਲੇਸ ਬਾਈ ਟੂ ਪਰਸਨਸ ਓਵਰ देयर ਤਾਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਅਸੀਂ ਇਵੈਂਚੁਅਲੀ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਇਹ ਕੰਸਾਈਨਮੈਂਟ ਉੱਥੇ ਰੱਖੀ ਸੀਗੀ ਬੇਸਿਕਲੀ ਇਹ ਚੁਕਣ ਲਈ ਉੱਥੇ ਰੱਖੀ ਗਈ ਸੀਗੀ ਤਾਂ ਇਹਦੇ ਚ ਇੱਕ ਬੰਦਾ ਅਸੀਂ ਰਵਿੰਦਰਪਾਲ ਸਿੰਘ ਐਲੀਅਸ ਰਵੀ ਰੈਜ਼ੀਡੈਂਟ ਆਫ ਪੋਰੀਆ ਕਲਾ ਹੀ ਵਾਸ ਅਪਰੀਹੈਂਡਡ ਇਨ ਦਾ ਕੇਸ ਤਾਂ ਜਦੋਂ ਇਹ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਨੇ ਜਿਹੜਾ ਇਨਕਸ਼ਾਫ ਕਰਤਾ ਜਾਂ ਜਿਹੜੀ ਇਹਨਾਂ ਟੈਕਨੀਕਲ ਡੀਟੇਲਸ ਦੇ ਵਿੱਚ ਸਾਡੀ ਗੱਲ ਸਾਹਮਣੇ ਆਈ ਕਿ ਇੱਕ ਯੂਕੇ ਬੇਸਡ ਬੀਕੇਆਈ ਟੈਰਰਿਸਟ ਹੈ ਨਿਸ਼ਾਨ ਸਿੰਘ ਉਹ ਜੋੜੀਆ ਕਲਾਂ ਪਿੰਡ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਇਹ ਕਰੀਬਨ 2022 ਅਖੀਰ ਦੇ ਵਿੱਚ ਯੂਕੇ ਗਿਆ ਸੀਗਾ ਅਨ ਸਟੂਡੈਂਟ ਵੀਜ਼ਾ ਉੱਥੇ ਇਹਦਾ BKAI ਦੇ ਨਾਲ رابطہ ਹੋਇਆ ਨਾਓ ਉਹਨਾਂ ਦਾ ਇੱਕ ਆਪਰੇਟਰ ਹੈ ਮੇਜਰ ਆਪਰੇਟਰ ਆਫਟਰ ਹੈਪੀ ਪਸ਼ੀਆ ਤਾਂ ਇਹ ਜਿਹੜੀ ਕਨਸਾਈਨਮੈਂਟ ਹੈ ਇਹਨੇ ਪ੍ਰੋਵਾਈਡ ਕਰਾਈ ਸੀਗੀ ਤਾਂ ਇਹ ਜਿਹੜੇ ਦੋ ਮੁਲਜ਼ਮ ਹੈ ਜਿਨ੍ਹਾਂ ਚੋਂ ਅਸੀਂ ਇੱਕ ਗ੍ਰਿਫਤਾਰ ਕਰ ਲਿਆ ਰਵਿੰਦਰਪਾਲ ਸਿੰਘ ਰਵੀ ਇਹਨਾਂ ਨੇ ਮੈਤਾ ਏਰੀਆ ਅੰਮ੍ਰਿਤਸਰ ਤੋਂ ਇਹ ਜਿਹੜਾ ਕਨਸਾਈਨਮੈਂਟ ਇਸ ਨੂੰ ਚੁੱਕਿਆ ਸੀਗਾ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਕੋਲ ਰੱਖ ਲਿਆ ਐਂਡ ਔਨ ਫਰਦਰ ਡਾਇਰੈਕਸ਼ਨਸ ਆਫ ਦਿਸ ਨਿਸ਼ਾਨ ਜੋੜੀਆਂ ਇਹਨਾਂ ਨੇ ਬਲਪੂਰੀਆਂ ਦੇ ਵਿੱਚ ਇੱਕ ਖਾਸ ਜਗ੍ਹਾ ਤੇ ਰੱਖ ਲਿਆ ਸੀਗਾ ਨਾਲ ਦੇ ਨਾਲ ਉਦੋਂ ਇਹਨਾਂ ਨੇ ਇਹਦਾ ਕੋਆਰਡੀਨੇਟ ਪਲੱਸ ਪਿਕਚਰਸ ਵਿਦ ਯਰ ਹੈਂਡਲਰ ਜਿਹੜਾ ਨਿਸ਼ਾਨ ਜੋੜੀਆਂ ਹੈ ਉਹਦੇ ਨਾਲ ਸ਼ੇਅਰ ਕੀਤੀਆਂ ਸੀਗੀਆਂ ਫਰਦਰ ਉਹਦੇ ਕਹਿਣ ਤੇ ਇਹ ਕਿਸੇ ਹੋਰ ਨੇ ਚੁੱਕਣਾ ਸੀਗਾ ਬਟ ਇਨ ਦਾ ਮੀਨ ਟਾਈਮ ਇਹਨੂੰ ਇੰਟਰਸੈਪਟ ਕੀਤਾ ਗਿਆ ਤਾਂ ਪੁਲਿਸ ਨੇ ਰਿਕਵਰੀ ਕਰ ਲਈ ਤਾਂ ਇਹਦੇ ਵਿੱਚ ਇਹਦਾ ਜਿਹੜਾ ਸਾਥੀ ਹੈ ਉਹ ਹਜੇ ਫਰਾਰ ਹੈ ਤਾਂ ਅਸੀਂ ਉਹਨੂੰ ਫੜਨ ਦੇ ਪ੍ਰੋਪਰ ਕੋਸ਼ਿਸ਼ ਕਰ ਰਹੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਨਿਸ਼ਾਨ ਜੋੜਿਆ ਜਿਹਦੀ ਇਨਸਟਰਕਸ਼ਨਸ ਤੇ ਕੰਮ ਹੋ ਰਿਹਾ ਸੀਗਾ ਉਹਨੂੰ ਪਿੱਛੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈ ਇੱਕ ਜਿਹੜਾ ਟੈਰਰਿਸਟ ਹੈ ਬੇਸਡ ਇਨ ਪਾਕਿਸਤਾਨ ਉਹਦੇ ਇਸ਼ਾਰਿਆਂ ਤੇ ਐਂਡ ਜਿਹਨੂੰ ਪਿੱਛੇ ਫਿਰ ਪਾਕਿਸਤਾਨੀ ਆਈਐਸਆਈ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੋ ਰਿਹਾ ਸੀਗਾ ਤਾਂ ਇਹਨਾਂ ਦਾ ਮਕਸਦ ਇਹੀ ਸੀਗਾ ਕਿ ਇੰਨਾ ਜਿਹੜਾ ਵੱਡਾ ਕਨਸਾਈਨਮੈਂਟ ਹੈ ਕਿ ਬਾਰਡਰੀ ਖਿੱਤਾ ਜਿਹੜਾ ਪੰਜਾਬ ਦਾ ਹੈ ਉੱਥੇ ਡਿਸਟਰਬੈਂਸ ਕ੍ਰੀਏਟ ਕਰਨੀ ਉੱਥੇ ਵਾਇਲੈਂਸ ਦੇ ਇਨਸੀਡੈਂਟਸ ਕਰਾਨੇ ਤਾਂ ਅਸੀਂ ਪੂਰੇ ਕਮਿਟਿਡ ਹੈਗੇ ਨੇ ਬਟਾਲਾ ਪੁਲਿਸ ਪੰਜਾਬ ਪੁਲਿਸ ਟੂ ਥੋਟ ਸੱਚ ਅਟੈਂਪਟਸ ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜਾ ਮੇਜਰ ਜਿਹੜਾ ਇਹ ਪਰਸਨ ਮਾਸਟਰਮਾਈਂਡ ਨਿਸ਼ਾਨ ਜੋੜਿਆ ਉਦੇ ਵਿੱਚ ਅਸੀਂ ਆਲਰੇਡੀ ਜਿਹੜਾ ਯੂਕੇ ਅਥਾਰਟिटीज ਹੈ ਉਹਨਾਂ ਦੇ ਨਾਲ ਟੱਚ ਹੈਗੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਕੋਰਸਪੋਂਡੈਂਸ ਹੈਜ਼ ਬੀਨ ਮੇਡ ਵਿਦ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆਲਰੇਡੀ ਤਾਂ ਵੀ ਆਰ ਆਲਸੋ ਇਨ ਟੱਚ ਵਿਦ ਕੌਂਸੂਲੇਟ ਜਨਰਲ ਆਫ ਇੰਡੀਆ ਵਿਚ ਇਜ਼ ਇਨ ਬਰਮਿੰਗਮ ਯੂਕੇ ਤਾਂ ਉਹਨਾਂ ਦੇ ਨਾਲ ਕੋਰਸਪੋਂਡੈਂਸ ਸਾਡੀ ਚੱਲਦੀ ਪਈ ਐਂਡ ਹੋਪਫੁਲੀ ਇਹਨੂੰ ਅਸੀਂ ਜਲਦੀ ਉੱਥੇ ਹੀ ਰਾਉਂਡ ਅਪ ਕਰਵਾ ਕੇ ਇਹਨੂੰ ਡਿਪੋਰਟ ਕਰਾਵਾਂਗੇ ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਨਾ ਜਿਹੜੇ ਗ੍ਰੇਨੇਡਸ ਰਿਕਵਰ ਹੋਏ ਹੈ ਦੇਰ ਇਜ਼ ਅ ਸਪੈਸ਼ਲ ਮਾਰਕਿੰਗ ਔਨ ਥੈਮ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਸ ਪੀ ਐਲ ਮਤਲਬ ਸਪੈਸ਼ਲ ਐਚ ਜੀ ਆਰ 84 ਲਿਖਿਆ ਹੈ ਤਾਂ ਇਹਨੂੰ ਅਸੀਂ ਆਰ ਜੀ 84 ਵੀ ਕਹਿੰਦੇ ਹੈ ਤਾਂ ਆਸਟ੍ਰੀਅਨ ਕੰਪਨੀ ਹੈ ਬਟ ਇਹਨਾਂ ਦੀ ਮੈਨੂਫੈਕਚਰਿੰਗ ਫੈਸਿਲਿਟੀ ਪਾਕਿਸਤਾਨ ਦੇ ਵਿੱਚ ਹੈ ਤਾਂ ਇਹ ਇੰਡੀਆ ਦੇ ਵਿੱਚ ਨਹੀਂ ਬੰਦਾ ਇਹ ਜਿਹੜਾ ਗ੍ਰੈਨੇਡ ਹੈ ਸੋ ਇਹ ਡਾਇਰੈਕਟਲੀ ਤਾਰ ਜੁੜਦਾ ਹੈ ਕਿ ਇਹ ਸਾਰਾ ਸਮਾਨ ਪਾਕਿਸਤਾਨ ਤੋਂ ਆਇਆ ਸੀਗਾ